ਕਿ ਸਟੇਟ ਪੁਲਿਸ ਨੇ ਸਾਡੇ ਹੱਥਾਂ ਦੇ ਉੱਤੇ ਡਾਂਗਾਂ ਮਾਰੀਆਂ ਨੇ। ਅਸੀਂ ਸਾਰਾ ਪੰਜਾਬ ਦੀ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਪੰਜਾਬ ਹੀ ਸਾਨੂੰ ਕੁੱਟਣ ਤੇ ਲੱਗਿਆ ਹੋਇਆ। ਦੋਗਲਾਪਣ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੀ ਧਰਤੀ ਦੇ ਨਾਲ? ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡਿਕਟੇਟਰਸ਼ਿਪ ਖਿਲਾਫ ਆ। ਜੇ ਆਪਾਂ ਹਾਰ ਗਏ ਨਾ, ਤਾਂ ਫਿਰ ਉਹਨੇ ਜਿਹੜਾ ਸੈਂਟਰ ਦੇ ਵਿੱਚ ਬੈਠਾ ਹੈ ਨਾ, ਉਹਨੇ ਤਕੜਾ ਹੋ ਜਾਣਾ, ਆਪਾਂ ਉਹਨੂੰ ਤਕੜਾ ਨਹੀਂ ਹੋਣ ਦੇਣਾ। ਜਿਹੜੇ ਉੱਥੇ ਜਾ ਕੇ ਥਾਣਿਆਂ ਦੇ ਵਿੱਚ ਨੇ, ਆਪਾਂ ਉਹਨਾਂ ਨੂੰ ਛੁਡਾਉਣਾ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ 1 ਮਿੰਟ ਵੀ ਨਹੀਂ, ਅੱਧਾ ਮਿੰਟ ਲੈਣਾ ਆ। ਪਹਿਲੀ ਗੱਲ ਤਾਂ ਮੈਂ ਤੁਹਾਡਾ ਸਾਰਿਆਂ ਦਾ, ਜਿਹੜੀਆਂ ਮਰਜ਼ੀਆਂ ਪਾਰਟੀਆਂ ਤੋਂ ਤੁਸੀਂ ਇੱਥੇ ਆਏ ਹੋ, ਅੱਜ ਤੁਹਾਡੇ ਕਰਕੇ ਪੰਜਾਬ ਜਿਉਂਦਾ। ਇੱਕ ਤਾਲੀ ਆਪਣੇ ਵਾਸਤੇ ਮਾਰੋ, ਬੋਲੇ ਸੋ ਨਿਹਾਲ। ਦੂਸਰੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ, ਸਾਡੇ ਕਈ ਨੌਜਵਾਨ ਸਟੇਟ ਪੁਲਿਸ ਨੇ, ਸਾਡੀ ਪੰਜਾਬ ਪੁਲਿਸ ਇਹਨਾਂ ਨੇ ਬਾਹਰ ਲਾਈ ਆ। ਜਿਹੜੇ ਇੱਥੇ ਪੰਜਾਬ ਤੋਂ ਵੀ ਨੁਮਾਇੰਦੇ ਆਏ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਟੇਟ ਪੁਲਿਸ ਨੇ ਸਾਡੇ ਹੱਥਾਂ ਦੇ ਉੱਤੇ ਡਾਂਗਾਂ ਮਾਰੀਆਂ ਨੇ। ਕਿਉਂ ਮੈਂ ਪੁੱਛਣਾ ਚਾਹੁੰਦਾ ਕਿ ਦੋਗਲਾਪਣ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੀ ਧਰਤੀ ਦੇ ਨਾਲ? ਇੱਕ ਪਾਸੇ ਅਸੀਂ ਸਾਰਾ ਪੰਜਾਬ ਦੀ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਪੰਜਾਬ ਹੀ ਸਾਨੂੰ ਕੁੱਟਣ ਤੇ ਲੱਗਿਆ ਹੋਇਆ। ਤੇ ਦੂਜੀ ਬੇਨਤੀ ਆ, ਇਹ ਲੜਾਈ ਉਰੇ ਖਤਮ ਨਹੀਂ ਹੋਊਗੀ ਦੋਸਤੋ। ਜਿਹੜੇ ਉੱਥੇ ਜਾ ਕੇ ਥਾਣਿਆਂ ਦੇ ਵਿੱਚ ਨੇ, ਆਪਾਂ ਉਹਨਾਂ ਨੂੰ ਛੁਡਾਉਣਾ ਵੀ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡੈਮੋਕ੍ਰੇਸੀ ਬਚਾਉਣ ਦੀ ਲੜਾਈ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡਿਕਟੇਟਰਸ਼ਿਪ ਖਿਲਾਫ ਆ। ਜੇ ਆਪਾਂ ਹਾਰ ਗਏ ਨਾ, ਤਾਂ ਫਿਰ ਉਹਨੇ ਜਿਹੜਾ ਸੈਂਟਰ ਦੇ ਵਿੱਚ ਬੈਠਾ ਹੈ ਨਾ, ਉਹਨੇ ਤਕੜਾ ਹੋ ਜਾਣਾ, ਆਪਾਂ ਉਹਨੂੰ ਤਕੜਾ ਨਹੀਂ ਹੋਣ ਦੇਣਾ। ਇੰਨੀ ਬੇਨਤੀਆਂ ਨਾਲ ਹੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਫੜੇ ਗਏ ਨੌਜਵਾਨ ਵਿਦਿਆਰਥੀ ਨੇ, ਬੱਸਾਂ 'ਚ ਪੰਜਾਬ ਪੁਲਿਸ ਲੈ ਕੇ ਗਈ ਆ, ਉਹਨਾਂ ਨੂੰ ਛੁਡਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਹਰ ਮਾਂ ਦਾ ਪੁੱਤ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ 1 ਮਿੰਟ ਵੀ ਨਹੀਂ, ਅੱਧਾ ਮਿੰਟ ਲੈਣਾ ਆ। ਪਹਿਲੀ ਗੱਲ ਤਾਂ ਮੈਂ ਤੁਹਾਡਾ ਸਾਰਿਆਂ ਦਾ, ਜਿਹੜੀਆਂ ਮਰਜ਼ੀਆਂ ਪਾਰਟੀਆਂ ਤੋਂ ਤੁਸੀਂ ਇੱਥੇ ਆਏ ਹੋ, ਅੱਜ ਤੁਹਾਡੇ ਕਰਕੇ ਪੰਜਾਬ ਜਿਉਂਦਾ। ਇੱਕ ਤਾਲੀ ਆਪਣੇ ਵਾਸਤੇ ਮਾਰੋ, ਬੋਲੇ ਸੋ ਨਿਹਾਲ। ਦੂਸਰੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ, ਸਾਡੇ ਕਈ ਨੌਜਵਾਨ ਸਟੇਟ ਪੁਲਿਸ ਨੇ, ਸਾਡੀ ਪੰਜਾਬ ਪੁਲਿਸ ਇਹਨਾਂ ਨੇ ਬਾਹਰ ਲਾਈ ਆ। ਜਿਹੜੇ ਇੱਥੇ ਪੰਜਾਬ ਤੋਂ ਵੀ ਨੁਮਾਇੰਦੇ ਆਏ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਟੇਟ ਪੁਲਿਸ ਨੇ ਸਾਡੇ ਹੱਥਾਂ ਦੇ ਉੱਤੇ ਡਾਂਗਾਂ ਮਾਰੀਆਂ ਨੇ। ਕਿਉਂ ਮੈਂ ਪੁੱਛਣਾ ਚਾਹੁੰਦਾ ਕਿ ਦੋਗਲਾਪਣ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੀ ਧਰਤੀ ਦੇ ਨਾਲ? ਇੱਕ ਪਾਸੇ ਅਸੀਂ ਸਾਰਾ ਪੰਜਾਬ ਦੀ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਪੰਜਾਬ ਹੀ ਸਾਨੂੰ ਕੁੱਟਣ ਤੇ ਲੱਗਿਆ ਹੋਇਆ।
ਤੇ ਦੂਜੀ ਬੇਨਤੀ ਆ, ਇਹ ਲੜਾਈ ਉਰੇ ਖਤਮ ਨਹੀਂ ਹੋਊਗੀ ਦੋਸਤੋ। ਜਿਹੜੇ ਉੱਥੇ ਜਾ ਕੇ ਥਾਣਿਆਂ ਦੇ ਵਿੱਚ ਨੇ, ਆਪਾਂ ਉਹਨਾਂ ਨੂੰ ਛੁਡਾਉਣਾ ਵੀ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡੈਮੋਕ੍ਰੇਸੀ ਬਚਾਉਣ ਦੀ ਲੜਾਈ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡਿਕਟੇਟਰਸ਼ਿਪ ਖਿਲਾਫ ਆ। ਜੇ ਆਪਾਂ ਹਾਰ ਗਏ ਨਾ, ਤਾਂ ਫਿਰ ਉਹਨੇ ਜਿਹੜਾ ਸੈਂਟਰ ਦੇ ਵਿੱਚ ਬੈਠਾ ਹੈ ਨਾ, ਉਹਨੇ ਤਕੜਾ ਹੋ ਜਾਣਾ, ਆਪਾਂ ਉਹਨੂੰ ਤਕੜਾ ਨਹੀਂ ਹੋਣ ਦੇਣਾ। ਇੰਨੀ ਬੇਨਤੀਆਂ ਨਾਲ ਹੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਫੜੇ ਗਏ ਨੌਜਵਾਨ ਵਿਦਿਆਰਥੀ ਨੇ, ਬੱਸਾਂ 'ਚ ਪੰਜਾਬ ਪੁਲਿਸ ਲੈ ਕੇ ਗਈ ਆ, ਉਹਨਾਂ ਨੂੰ ਛੁਡਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਹਰ ਮਾਂ ਦਾ ਪੁੱਤ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ 1 ਮਿੰਟ ਵੀ ਨਹੀਂ, ਅੱਧਾ ਮਿੰਟ ਲੈਣਾ ਆ। ਪਹਿਲੀ ਗੱਲ ਤਾਂ ਮੈਂ ਤੁਹਾਡਾ ਸਾਰਿਆਂ ਦਾ, ਜਿਹੜੀਆਂ ਮਰਜ਼ੀਆਂ ਪਾਰਟੀਆਂ ਤੋਂ ਤੁਸੀਂ ਇੱਥੇ ਆਏ ਹੋ, ਅੱਜ ਤੁਹਾਡੇ ਕਰਕੇ ਪੰਜਾਬ ਜਿਉਂਦਾ। ਇੱਕ ਤਾਲੀ ਆਪਣੇ ਵਾਸਤੇ ਮਾਰਿਓ, ਬੋਲੇ ਸੋ ਨਿਹਾਲ। ਦੂਸਰੀ ਬੇਨਤੀ ਮੈਂ ਇਹ ਕਰਨੀ ਚਾਹੁੰਦਾ, ਸਾਡੇ ਕਈ ਨੌਜਵਾਨ ਸਟੇਟ ਪੁਲਿਸ ਨੇ, ਸਾਡੀ ਪੰਜਾਬ ਪੁਲਿਸ ਇਹਨਾਂ ਨੇ ਬਾਹਰ ਲਾਈ ਆ। ਜਿਹੜੇ ਇੱਥੇ ਪੰਜਾਬ ਤੋਂ ਵੀ ਨੁਮਾਇੰਦੇ ਆਏ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਟੇਟ ਪੁਲਿਸ ਨੇ ਸਾਡੇ ਹੱਥਾਂ ਦੇ ਉੱਤੇ ਡਾਂਗਾਂ ਮਾਰੀਆਂ ਨੇ। ਕਿਉਂ ਮੈਂ ਪੁੱਛਣਾ ਚਾਹੁੰਦਾ ਕਿ ਦੋਗਲਾਪਣ ਕਿਉਂ ਕੀਤਾ ਜਾ ਰਿਹਾ ਹੈ ਪੰਜਾਬ ਦੀ ਧਰਤੀ ਦੇ ਨਾਲ? ਇੱਕ ਪਾਸੇ ਅਸੀਂ ਸਾਰਾ ਪੰਜਾਬ ਦੀ ਲੜਾਈ ਲੜ ਰਹੇ ਹਾਂ, ਦੂਜੇ ਪਾਸੇ ਪੰਜਾਬ ਹੀ ਸਾਨੂੰ ਕੁੱਟਣ ਤੇ ਲੱਗਿਆ ਹੋਇਆ। ਤੇ ਦੂਜੀ ਬੇਨਤੀ ਆ, ਇਹ ਲੜਾਈ ਉਰੇ ਖਤਮ ਨਹੀਂ ਹੋਊਗੀ ਦੋਸਤੋ। ਜਿਹੜੇ ਉੱਥੇ ਜਾ ਕੇ ਥਾਣਿਆਂ ਦੇ ਵਿੱਚ ਨੇ, ਆਪਾਂ ਉਹਨਾਂ ਨੂੰ ਛੁਡਾਉਣਾ ਵੀ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡੈਮੋਕ੍ਰੇਸੀ ਬਚਾਉਣ ਦੀ ਲੜਾਈ ਆ। ਆਹ ਪੰਜਾਬ ਯੂਨੀਵਰਸਿਟੀ ਦੀ ਲੜਾਈ ਡਿਕਟੇਟਰਸ਼ਿਪ ਖਿਲਾਫ ਆ। ਜੇ ਆਪਾਂ ਹਾਰ ਗਏ ਨਾ, ਤਾਂ ਫਿਰ ਉਹਨੇ ਜਿਹੜਾ ਸੈਂਟਰ ਦੇ ਵਿੱਚ ਬੈਠਾ ਹੈ ਨਾ, ਉਹਨੇ ਤਕੜਾ ਹੋ ਜਾਣਾ, ਆਪਾਂ ਉਹਨੂੰ ਤਕੜਾ ਨਹੀਂ ਹੋਣ ਦੇਣਾ। ਇੰਨੀ ਬੇਨਤੀਆਂ ਨਾਲ ਹੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਫੜੇ ਗਏ ਨੌਜਵਾਨ ਵਿਦਿਆਰਥੀ ਨੇ, ਬੱਸਾਂ 'ਚ ਪੰਜਾਬ ਪੁਲਿਸ ਲੈ ਕੇ ਗਈ ਆ, ਉਹਨਾਂ ਨੂੰ ਛੁਡਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਹਰ ਮਾਂ ਦਾ ਪੁੱਤ ਸ਼ਾਮ ਨੂੰ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ।